ਅਮਰੀਕਾ توں ਸੁੱਖ ਕੰਗ ਬਾਈ, ਦੋ ਕੁ ਦਿਨ ਪਹਿਲਾਂ ਵੀਰੇ ਨਾਲ ਗੱਲ ਹੋ ਰਹੀ ਸੀ ਮੇਰੀ ਫੋਨ ਦੇ ਉੱਤੇ। ਕਹਿੰਦਾ ਉੱਥੋਂ ਦੀ ਗੱਲ ਸੁਣਾਵੇ, ਕਹਿੰਦਾ ਅਮਰੀਕਾ ਤੋਂ ਫੋਨ ਕੀਤਾ ਕਿਸੇ ਨੇ ਇੰਡੀਆ ਵਿੱਚ, ਆਪਣੀ ਬੇਬੇ ਨਾਲ ਵੀਡੀਓ ਕਾਲਿੰਗ ਕਰ ਰਿਹਾ ਸੀਗਾ। ਜੇਹੜਾ ਅਮਰੀਕਾ ਤੋਂ ਮੁੰਡਾ ਸੀਗਾ, ਉਹਦੀ ਇੱਕ ਛੋਟੀ ਜਿਹੀ ਬੇਟੀ ਉਹਦੇ ਨਾਲ ਬੈਠੀ ਸੀਗੀ, ਜੇਹੜੀ ਉੱਥੋਂ ਦੀ ਜੰਮੀ ਪਲੀ ਆ, ਉੱਥੋਂ ਦੀ ਬੌਰਨ ਆ। ਜਦੋਂ ਉਹਦੀ ਮਾਂ ਨੇ ਕਿਹਾ ਮੁੰਡੇ ਨੇ ਕਿ ਗੱਲ ਕਰਾ ਮੇਰੀ ਪੋਤੀ ਨਾਲ। ਹੁਣ ਅੱਗੋਂ ਪੋਤੀ ਜਦੋਂ ਗੱਲ ਕਰ ਰਹੀ ਐ ਤੇ ਉਹ ਅੱਗੋਂ ਮਾਂ ਉਹਦੀ ਕਹਿੰਦੀ ਐ ਮੁੰਡੇ ਦੀ ਕਿ ਤੂੰ ਪੰਜਾਬ ਨਹੀਂ ਆਉਣਾ? ਉਹ ਅੱਗੋਂ ਇੰਗਲਿਸ਼ ਵਿੱਚ ਕਹਿੰਦੀ, "I don't like bloody Indian, ਮੈਨੂੰ ਲਾਈਕ ਨਹੀਂ ਹੈਗਾ ਪੰਜਾਬ।" ਤੇ ਉਹਨੇ ਅੱਗੋਂ ਦਾਦੀ ਨੇ ਕਿਹਾ ਮਜ਼ਾਕ ਦੇ ਵਿੱਚ ਕਿ ਤੂੰ ਕੁੱਟ ਖਾਣੀ ਆ। ਉਹ ਕਹਿੰਦੀ, "No, I'm American, I will call to 919." ਮੈਂ ਕਹਿੰਦੀ ਪੁਲਿਸ ਨੂੰ ਕਾਲ ਕਰੂੰਗੀ ਜੇ ਤੂੰ ਮੇਰੇ ਨਾਲ ਏਦਾਂ ਬਿਹੇਵ ਕਰੇਂਗੀ ਤਾਂ। ਲੈ ਪਾਓ, ਉਸ ਟਾਈਮ ਉੱਤੇ ਉਹ ਮਾਂ ਦੇ ਦਿਲ ਤੇ ਕੀ ਗੁਜ਼ਰੀ ਹੋਊਗੀ ਤੇ ਉਹ ਦਿਲ ਆਪਣੇ ਮੁੰਡੇ ਨੂੰ ਕੀ ਕਹਿੰਦੀ ਹੋਊਗੀ, ਦੋ ਕੁ ਲਾਈਨਾਂ ਸਾਂਝੀਆਂ ਕਰ ਰਿਹਾ। ਓ ਫੋਨ ਕੱਟ ਕੇ ਤੇਰਾ ਬੂਹੇ ਆਣ ਖਲੋਤੀ ਦਾ, ਪੁੱਤਾਂ ਨਾਲੋਂ ਵੱਧ ਚਾਅ ਹੁੰਦਾ ਪੋਤੇ ਪੋਤੀ ਦਾ। ਫੋਨ ਕੱਟ ਕੇ ਤੇਰਾ ਬੂਹੇ ਆਣ ਖਲੋਤੀ ਦਾ, ਪੁੱਤਾਂ ਨਾਲੋਂ ਵੱਧ ਚਾਅ ਹੁੰਦਾ ਪੋਤੇ ਪੋਤੀ ਦਾ। ਜਦ ਦਾ ਤੁਰ ਗਿਆ ਸੁੰਨਮ ਸੁੰਨਾ ਘਰ ਲੱਗਦਾ ਏ ਮੈਨੂੰ। ਇੱਕ ਪੀੜ੍ਹੀ ਤਾਂ ਮੈਂ ਗਵਾ ਲਈ ਬਾਹਰ ਭੇਜ ਕੇ ਤੈਨੂੰ, ਵੇ ਦੂਜੀ ਪੁੱਤਰਾ ਤੂੰ ਗਵਾਉਣੀ ਡਰ ਲੱਗਦਾ ਈ ਮੈਨੂੰ, ਡਰ ਲੱਗਦਾ ਈ ਮੈਨੂੰ। ਦੱਸਿਆ ਕਰ ਆਪਣੇ ਬੱਚਿਆਂ ਨੂੰ ਕਿਵੇਂ ਕੱਟਿਆ ਦਿਨ ਗਰੀਬੀ ਦਾ। ਚਾਚੇ ਤਾਏ ਕੀ ਹੁੰਦੇ, ਕੀ ਮਤਲਬ ਹੁੰਦਾ ਬੀਬੀ ਦਾ। ਹੋ ਚਾਚੇ ਤਾਏ ਕੀ ਹੁੰਦੇ, ਕੀ ਮਤਲਬ ਹੁੰਦਾ ਬੀਬੀ ਦਾ। ਬਾਬਾ ਤੇਰਾ ਖਾਨਦਾਨ ਦੀ ਜੜ੍ਹ ਲੱਗਦਾ ਏ ਮੈਨੂੰ, ਵੇ ਦੂਜੀ ਪੁੱਤਰਾ ਤੂੰ ਗਵਾਉਣੀ ਡਰ ਲੱਗਦਾ ਈ ਮੈਨੂੰ। ਇੱਕ ਪੀੜ੍ਹੀ ਤਾਂ ਮੈਂ ਗਵਾ ਲਈ ਹੋ। ਮੈਂ ਨੀ ਕਹਿੰਦੀ ਮੁੜ ਕੇ ਆ ਜਾ, ਕੰਮ ਰੁਕਦਾ ਜੇ ਤੇਰਾ। 18 ਸਾਲੋਂ ਟੱਪ ਕੇ ਜਿੱਦਣ ਫੇਰ ਤਗੜਾ ਕਰ ਲਈਂ ਜੇਰਾ। 18 ਸਾਲੋਂ ਟੱਪ ਗਏ ਬੱਚੇ, ਫੇਰ ਤਗੜਾ ਕਰ ਲਈਂ ਜੇਰਾ। ਲਵਲੀ ਵਰਗੇ ਸੋਚਣ ਜਿੱਤ ਗਏ, ਪਰ ਹਰ ਲੱਗਦਾ ਏ ਮੈਨੂੰ। ਵੇ ਦੂਜੀ ਪੁੱਤਰਾ ਤੂੰ ਗਵਾਉਣੀ ਡਰ ਲੱਗਦਾ ਈ ਮੈਨੂੰ। ਇੱਕ ਪੀੜ੍ਹੀ ਤਾਂ ਮੈਂ ਗਵਾ ਲਈ ਬਾਹਰ ਭੇਜ ਕੇ ਤੈਨੂੰ, ਵੇ ਦੂਜੀ ਪੁੱਤਰਾ ਤੂੰ ਗਵਾਉਣੀ ਡਰ ਲੱਗਦਾ ਈ ਮੈਨੂੰ।
ਸਮਾਂ ਰਹਿੰਦਿਆਂ ਆਪਣੇ ਬੱਚਿਆਂ ਨੂੰ ਪੰਜਾਬ ਦੇ ਬਾਰੇ ਜਾਂ ਜਿੱਥੋਂ ਤੁਸੀਂ ਜੰਮੇ ਪਲੇ, ਜਿੱਥੇ ਤੁਸੀਂ ਧੱਕੇ ਖਾਧੇ, ਜਿੱਥੇ ਦਿਨ ਕੱਟੇ ਆ, ਉਹਨਾਂ ਬਾਰੇ ਜ਼ਰੂਰ ਦੱਸਿਆ ਕਰੋ। ਜੇ ਇੰਨਾ ਨਹੀਂ ਦੱਸ ਸਕਦੇ, ਜੇ ਤੁਸੀਂ ਜਿੱਥੇ ਵੀ ਰਹਿ ਰਹੇ ਆ, ਜ਼ਰੂਰੀ ਨਹੀਂ ਕਿ ਪਰਦੇਸ, ਬੇਸ਼ੱਕ ਇੱਥੋਂ ਪਿੰਡਾਂ ਦੇ ਵਿੱਚੋਂ ਸ਼ਹਿਰਾਂ 'ਚ ਆ ਗਏ ਆ, ਉਹ ਵੀ ਜੇ ਤੁਸੀਂ ਇੰਨਾ ਨਹੀਂ ਕਰ ਸਕਦੇ ਤਾਂ ਘੱਟੋ ਘੱਟ ਜਿਹੜੇ ਜਿਹੜੇ ਵੀ ਤੁਹਾਡੇ ਲਾਗੇ ਚਾਗੇ ਬਿਰਧ ਆਸ਼ਰਮ ਹੈਗੇ ਆ, ਉਹਨਾਂ ਦੇ ਵਿੱਚ ਜਾਣਾ ਆਉਣਾ ਸ਼ੁਰੂ ਕਰੋ। ਤੁਹਾਡੀ ਵਾਕਫੀ ਵਧੂਗੀ, ਬੁੱਢੇ ਬਾਰੇ ਕੰਮ ਆਉਣਗੇ।